ਨਮਾਜ਼ ਜੀ ਤੁਹਾਡਾ ਸਾਰਾ ਦਾ ਧੰਨਵਾਦ ਜਿਹੜੇ ਤੁਸੀਂ ਕਿੱਥੇ ਜਾਏ ਨੇ ਸਾਡਾ ਕਾਰਨ ਕੀ ਹੈ ਅਸੀਂ ਕਿਉਂ ਇਕੱਠੇ ਹੋਏ ਹਾਂ ਅੱਜ ਦੇ ਹਾਲਾਤ ਇਹ ਮੰਨ ਕਰਦੀ ਹੈ ਕਿ ਜੋ ਪੰਜਾਬ ਤੇ ਪੰਥ ਦੀ ਦੀਖ ਨੇ ਇਹਨੂੰ ਬੋਲ ਕਰਨ ਲਈ ਕਿਉਂਕਿ ਸਾਡੀ ਪੰਥੀ ਪੋਲੀਟੀਕਲ ਪਾਰਟੀ ਯੋ ਵਿੰਗੇ ਸੜਪੁਰੂ ਸ਼੍ਰੋਮਣੀ ਕਾਲੀਦਾਨ ਸ਼੍ਰੋਮਣੀ ਕਾਲੀਦਾਨ ਜਗੜਿਆ ਕਰਨਾ ਉਹਦੇ ਨਾਲ ਪੰਤ ਤਕੜਾ ਹੋਏਗਾ ਔਰ ਇਸ ਤੋਂ ਇਲਾਵਾ ਪੰਜਾਬ ਦਾ ਜੋ ਅੱਜ ਬੁਰਾ ਹਾਲ ਹੈ ਪੰਜਾਬ ਨੂੰ ਇਕੱਠਾ ਕਰਨਾ ਔਰ ਪੰਜਾਬ ਨੂੰ ਆਪਣੀਆਂ ਲੀਹਾਂ ਤੇ ਲਿਆਉਣਾ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਤੇ ਇਸ ਕਰਕੇ ਅਸੀਂ ਇਕੱਠੇ ਹੋਣ ਦਾ ਮਕਸਦ ਇਹ ਵੀ ਹੈ ਸਾਡੇ ਸੁਖਵੀਰ ਸਿੰਘ ਬਾਦਲ ਸਾਡਾ ਪੁੱਤ ਰ ਅੜ ਗਿਆ ਮੈਂ ਪ੍ਰਪੋਜ਼ ਕੀਤਾ ਸੀ ਜਦੋਂ ਬਣਾਇਆ ਸੀ ਪਰਪੁਰਾ ਜੀ ਨੇ ਸੈਕਿੰਡ ਕੀਤਾ ਸੀ ਔਰ ਕੈਪਟਨ ਸਾਹਿਬ ਉਹ ਜਿਉਂਦੇ ਸੀਗੇ ਉਹਨਾਂ ਨੇ ਉਹਨਾਂ ਦਾ ਸੈਕਿੰਡ ਕੈਪਟਨ ਕੀਤਾ ਸੀ ਇਸ ਕਰਕੇ ਸਾਡਾ ਕੋਈ ਜਾਤੀ ਕਦੇ ਰੰਚ ਚ ਨਹੀਂ ਹੋਈ ਨਾ ਨਾ ਹੋਵੇ ਲੇਕਿਨ ਕੋਈ ਸਿਧਾਂਤਕ ਤੌਰ ਤੇ ਸੀ ਜਿਹੜੇ ਕੋਈ ਰਹਿ ਜਾਣਗੇ ਹੁਣ ਕੋਈ ਅਸੀਂ ਆਪ ਜੀ ਬੈਠ ਕੇ ਫੈਸਲਾ ਕਰਾਂਗੇ ਅਸੀਂ ਇਹਦੇ ਨਾਲ ਆ ਕਿ ਪੰਜਾਬ ਨੂੰ ਤੇ ਪੰਥ ਨੂੰ ਉਸ ਉਹ ਸਾਡੀਆਂ ਤੇ ਲਿਆਉਣਾ ਉਸ ਤੋਂ ਬਾਅਦ ਕੁਝ ਨਹੀਂ ਅੱਜ ਤੁਸੀਂ ਦੇਖੀ ਨੇ ਪੰਜਾਬ ਦੇ ਹਾਲਤ ਕਿ ਜਿਸ ਤਰ੍ਹਾਂ ਕੱਲ ਵਾਪਰਿਆ ਅਸੈਂਬਲੀ ਚ اپੋਜੀਸ਼ਨ ਕਰਦੇ ਹੈ Chief Minister ਇਸ ਤਰ੍ਹਾਂ ਕਰਦਾ ਹੁੰਦਾ ਇਸ ਤਰ੍ਹਾਂ ਰੋਜ਼ ਗੁੰਡਾਗਰਦੀ ਹੁੰਦੀ ਹੈ ਇਸ ਤਰ੍ਹਾਂ ਹਰ ਰੋਜ਼ ਚੱਲਦਾ ਹਰ ਥਾਂ ਤੇ ਜੇ ਦੇਖੋ ਤੁਹਾਡੇ ਟੀਵੀ ਤੇ ਦੇਖੀਦਾ ਕਿ ਜੇ ਫਲਾਣੇ ਪਿੰਡ ਕੋਈ ਬਾਲੀਆ ਲੈ ਕੇ ਲੈ ਗਿਆ ਕੋਈ ਗੁੰਡਾਗਰਦੀ ਆ ਕੇ ਚੱਲਦੀ ਹੈ ਕੋਈ ਕਿਸੇ ਨੂੰ ਕੁੱਟਣਾ ਗਿਆ ਕਿਸੇ ਨੂੰ ਮਾਰ ਲਾ ਗਿਆ ਮਾਰ ਦਿੰਦੇ ਕੋਈ ਐਕਸੀਡੈਂਟ ਹੋ ਗਿਆ ਔਰ ਇਸ ਤਰ੍ਹਾਂ ਦੀ ਹਾਲਾਤ ਪੈਦਾ ਹੋਏ ਨੇ ਪੰਜਾਬ ਦੇ ਕਿ ਕੋਈ ਉਹਦੇ ਇੱਥੇ ਰਾਜ ਬਰੋਨ ਦਾ ਕੁਝ ਨਹੀਂ ਹੈ ਇਸ ਕਰਕੇ ਸਾਡੀ ਜ਼ਿੰਮੇਵਾਰੀ ਵੱਧਦੀ ਹੈ ਮੇਨ ਪਾਰਟੀ ਦੇ ਹੋਂਦ ਦੇ ਨਾਤੇ ਕਿ ਅਸੀਂ ਇਕੱਠੇ ਹੋ ਕੇ ਕੋਈ ਅਸੀਂ ਆਵਾਜ਼ ਠਾਈ ਜੀ ਅੱਜ ਅਸੀਂ ਇਕੱਠੇ ਹੋਏ ਆ ਸਾਰੇ ਮੈਂ ਇੱਕੋ ਗੱਲ ਕਹਿਣਾ ਚਾਹੂੰਗਾ ਸਾਡੇ ਸਾਰੇ ਦਰਨਾ ਗੁਰਪੰਥ ਦੇ ਸਾਡੇ ਅੱਗੂ ਵੀ ਬੈਠੇ ਨੇ ਕਿ ਅੱਜ ਤੋਂ ਬਾਅਦ ਸਤਾਰਜੁ ਕਿਰ ਸਿੰਘ ਦਾ ਮੂੰਹ ਜੰਦਜ਼ਦਨ ਕੇ ਕਿ ਇਹਨਾਂ ਲਈ ਨਾ ਮੇਰੇ ਲਈ ਨਾ ਸਾਡੇ ਕਿਸੇ ਹੋਰ ਲਈ ਕੋਈ ਕਿਸੇ 그룹 ਚ ਕੋਈ ਰਿਹਾ ਹੋਵੇ ਸਾਡੇ ਦੀ ਕੋਈ ਨਹੀਂ ਸਾਰੇ ਇਸ ਕਰਕੇ ਅੱਜ ਅਸੀਂ ਇੱਕੋ ਇੱਕ ਚੀਜ਼ ਨੂੰ ਲੈ ਕੇ ਤੁਰਿਆ ਜਿਹੜੇ ਨਾਲ ਅਸੀਂ ਬੈਠ ਕੇ ਬਾਤ ਚ ਕਰਾਂਗੇ ਬਾਕੀ ਗੱਲਾਂ ਅਸੀਂ ਕਰਨੀਆਂ ਸਰਦਾਰ ਸੁਖਵੀਰ ਸਿੰਘ ਨੇ ਕਿਹਾ ਕਿ ਜਿਹੜੀ ਅਸੀਂ ਪਾਰਟੀ ਦੀ ਸੈਟ ਸੈਟਅਪ ਹੈ ਉਹ ਉਹਨਾਂ ਤੋਂ ਬਾਅਦ ਅਸੀਂ ਆਪਾਂ ਦੁਬਾਰਾ ਕਰਾਂਗੇ ਅਰੇ ਇਲੈਕਸ਼ਨ ਤੋਂ ਬਾਅਦ ਕਿਉਂਕਿ ਇਲੈਕਸ਼ਨ ਤੱਕ ਮੈਂ ਵੀ ਸਮਝਦਾ ਕਿ ਕਿਸੇ ਨੂੰ ਹਟਾਉਣਾ ਜਾਂ ਕਿਸੇ ਨੂੰ ਭੰਗ ਕਰਨਾ ਉਹ ਚੰਗਾ ਨਹੀਂ ਲੱਗਦਾ ਇਸ ਕਰਕੇ ਉਸ ਤੋਂ ਬਾਅਦ ਵੀ ਇਹ ਹੋ ਜਾਏਗਾ ਪਰ ਹੋਰ ਵੀ ਸਾਡੀਆਂ ਗੱਲਾਂ ਕਈ ਨੇ ਹੋਈਆਂ ਸਾਡੀਆਂ ਗੱਲਾਂ ਹੋਈਆਂ ਹੋਈਆਂ ਨੇ ਉਹਦੇ ਨਾਲ ਸਾਡੇ ਵਰਕ ਨੂੰ ਡਿਵਰਸ ਕਰਨਾ ਉਹ ਸਾਰਾ ਅਸੀਂ ਆਪ ਵਿੱਚ ਬੈਠ ਕੇ ਕਰਾਂਗੇ ਇਸ ਕਰਕੇ ਮੈਂ ਧੰਨਵਾਦ ਕਰਨਾ ਚਾਹੁੰਦਾ ਤੁਹਾਡਾ ਵੀ ਪਰ ਸਦਾਰਥ ਵੀਰ ਸਿੰਘ ਤੇ ਨਾਲ ਦੇ ਸਾਰੇ ਸਾਥੀਆਂ ਦਾ ਕਿ ਆਏ ਨੇ ਜੀ ਆਇਆਂ ਨੂੰ ਔਰ ਸਾਡੇ ਕੋਈ ਕਮੀਆਂ ਰਹੀਆਂ ਹੋਣ ਚਾਹ ਪਾਣੀ ਦੀ ਕਮੀ ਰਹੀ ਹੈ ਹੁਣ ਕੋ ਹੋਰ ਉਹਦੀ ਸਾਡੀ ਅਸੀਂ ਖਿਮਾ ਚਾਉਂਦੇ ਆ ਦੂਸਰੇ ਮੈਂ ਬੇਨਤੀ ਕਰਨਾ ਚਾਹਨਾ ਕਿ ਜਿੱਦਣ ਸਰਦਾਰ ਸੁਖਵੀਰ ਸਿੰਘ ਉਹਨਾਂ ਨੇ ਮਾਫੀ ਮੰਗੀ ਟਕਾਲ ਤੱਕ ਚੱਲ ਤੋਂ ਦਿਲੋਂ ਮਾਫੀ ਮੰਗੀ ਤੇ ਉਸ ਤੋਂ ਬਾਅਦ ਅਸੀਂ ਪੰਜ ਮੈਂਬਰੀ ਕਮੇਟੀ ਬਣਾਈ ਔਰ ਉਹ ਪੰਜ ਮੈਂਬਰੀ ਕਮੇਟੀ ਸਾਰੇ ਪੰਜਾਬ ਚ ਗਈ ਹਰੇਕ ਜ਼ਿਲ੍ਹੇ ਚ ਗਈ ਔਰ ਉਹਨਾਂ ਨੇ ਤਾਂ ਫੀਡਬੈਕ ਲਿਆ ਵਰਕਰਾਂ ਤੋਂ ਉਜਾਤ ਜਮ ਮジョਰਿਟੀ ਨੇ ਗੱਲ ਕਿਹਾ ਕਿ ਜਿੰਨਾ ਜੇ ਇਕੱਠੇ ਨਹੀਂ ਹੁੰਦੇ ਉਨੀ ਦੇਰ ਕੋਈ ਗੱਲ ਨਹੀਂ ਬਣਨੀ ਮジョਰਿਟੀ ਨੇ ਕਿਹਾ ਫਿਰ ਹੁਣ ਅਸੀਂ ਮੀਟਿੰਗ ਬੁਲਾਈ ਫਿਰ ਸੁਵੀਰ ਸਿੰਘ ਉਹ ਨਾਲ ਗੱਲ ਕਰਾਈ ਸਾਰਿਆਂ ਦੀ ਫਿਰ ਕੱਲ ਮੈਂ ਜ਼ਿਲ੍ਹੇ ਦੇ ਪ੍ਰਬਧਾਨ ਬੁਲਾਏ ਸੀਨੀਅਰ ਲੀਡਰਸ਼ਿਪ ਬੁਲਾਈ ਉਹਨਾਂ ਸਾਰਿਆਂ ਨੇ ਫੈਸਲਾ ਕੀਤਾ ਕਿ ਜੋ ਤੁਸੀਂ ਫੈਸਲਾ ਕੀਤਾ ਔਰ ਕਰੋਗੇ ਸਾਨੂੰ ਸਾਰਿਆਂ ਨੂੰ ਮੰਨਦੂਰ ਹੈ ਮੈਂ ਉਹਨਾਂ ਦਾ ਵੀ ਸਾਡੀ ਪਾਰਟੀ ਦੇ ਸਾਰੇ ਆਗੂਆਂ ਦਾ ਵੀ ਧੰਨਵਾਦ ਕਰਦਾ ਇਉਂਨੇ ਮੇਰੇ ਤੇ ਬਹੁਤ ਵੱਡਾ ਪਰੋਸਾ ਪ੍ਰਗਟ ਕੀਤਾ ਹੈ ਔਰ ਦੂਜਾ ਇਹ ਹੈ ਕਿ ਅੱਗੇ ਤੋਂ ਵੀ ਅਸੀਂ ਚਾਹੁੰਦੇ ਹਾਂ ਕਿ ਜੇ ਕੋਈ ਕਿਸੇ ਦਾ ਕੋਈ ਗਸਾ ਗੁਸਾ ਗੁਲਾ ਗਿਰਾ ਹੈ ਉਹ ਵੀ ਦੂਰ ਕਰੇ ਔਰ ਉਸ ਤੋਂ ਬਾਅਦ ਕੋਈ ਅਜਿਹਾ ਐਸੀ ਸਿਚੁਏਸ਼ਨ ਨਹੀਂ ਹੋਏਗੀ ਜਿਹਦੇ ਨਾਲ ਕੋਈ ਪਾਰਟੀ ਦੇ ਦਵਾ ਦਫਾੜ ਆਵੇ ਜੇ ਕੋਈ ਹੋਏਗਾ ਅਗਲੀਆਂ ਗੱਲਾਂ ਜਿਹੜੀਆਂ ਹੈਗੀਆਂ ਅਸੀਂ ਬੈਠ ਕੇ ਕਰਾਂਗੇ ਅੱਜ ਹੋਰ ਇਸ ਤਵੱਦ ਕੁਝ ਨਹੀਂ ਕਹਿਣਾ ਕਿਉਂਕਿ ਅੱਜ ਤੋਂ ਬਾਅਦ ਅਸੀਂ ਇਕੱਠੇ ਬੈਠ ਕੇ ਗੱਲ ਕਰਾਂਗੇ ਉਹ ਜਿਹੜੀ ਅਗਲੀ ਸਟ੍ਰੈਟਜੀ ਹੋएगी ਕੋਈ ਅਸੀਂ ਇਕੱਠੇ ਬੈਠ ਕੇ ਗੱਲ ਕਰਾਂਗੇ ਬਹੁਤ ਬਹੁਤ ਧੰਨਵਾਦ ਤੁਹਾਡਾ ਹੋਰ ਕੋਈ ਪੁੱਛਣਾ ਚਾਹੁੰਦੇ ਤੁਸੀਂ ਨਹੀਂ ਬੋਲਣੇ ਤੁਸੀਂ ਕਹੋ ਪਹਿਲ ਤੁਸੀਂ ਗੱਲ ਅੱਜ ਸ਼੍ਰੋਮਣੀ ਅਕਾਲੀ ਦਲ ਵਾਸਤੇ ਬਹੁਤ ਹੀ ਇਤਿਹਾਸਿਕ ਦਿਨ ਹੈ ਤੇ ਖੁਸ਼ੀ ਦਾ ਦਿਨ ਹੈ ਸ਼੍ਰੋਮਣੀ ਅਕਾਲੀ ਦਲ ਕੱਲੀ ਖਾਲਸਾ ਪੰਥ ਦੀ ਆਵਾਜ਼ ਨਹੀਂ ਸਮੁੱਚੇ ਪੰਜਾਬੀਆਂ ਦੀ ਆਵਾਜ਼ ਹੈ ਅਕੱਲੀ ਖੇਤਰੀ ਪਾਰਟੀ ਹੈ ਜਿਹੜੇ ਸੂਬੇ ਵਿੱਚ ਲੜਾਈ ਲੜਦੀ ਹੈ ਆਪਣੇ ਖੇਤਰ ਦੀ ਲੜਾਈ ਲੜਦੀ ਹੈ ਦੂਜੀਆਂ ਸਾਰੀਆਂ ਪਾਰਟੀਆਂ ਨੈਸ਼ਨਲ ਪਾਰਟੀਆਂ ਤੇ ਤੁਸੀਂ ਦੇਖਿਆ ਹੀ ਹੈ ਕਿ ਜੋ ਹਾਲਾਤ ਨੈਸ਼ਨਲ ਪਾਰਟੀਆਂ ਨੇ ਇੱਥੇ ਦੇ ਆਪਣੇ ਸੂਬੇ 'ਚ ਕੀਤਾ ਹੈ ਕਿਉਂਕਿ ਉਹਨਾਂ ਦਾ ਕੋਈ ਲਗਾ ਸੂਬੇ ਨਾਲ ਨਹੀਂ ਹੈ ਆਪਣਾ ਸੂਬਾ ਬਾਰਡਰ ਦਾ ਸੂਬਾ ਹੈ ਇੱਥੇ ਜਿਹੜੀ ਤੁਸੀਂ ਮੁਸ਼ਕਲਾਂ ਇਹ ਇੱਥੇ ਸਮੱਸਿਆਵਾਂ ਬੜੀਆਂ ਅਲੱਗ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਨੂੰ ਸਾਰਿਆਂ ਨੂੰ ਪਤਾ ਹੈ 103 ਸਾਲ ਪੁਰਾਣੀ ਪਾਰਟੀ ਹੈ ਸ਼ੁਰੂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਭਾਵੇਂ ਆਜ਼ਾਦੀ ਦੀ ਲੜਾਈ ਦੇ ਵਿੱਚ ਹੋਏ ਜਾਂ ਆਜ਼ਾਦੀ ਦੇ ਬਾਅਦ ਗਰੀਬ ਕਿਸਾਨ ਮਜ਼ਦੂਰ ਦੁਕਾਨਦਾਰ ਵਪਾਰੀ ਦੀ ਲੜਾਈ ਹੋਏ ਮੋੜੇ ਹੋ ਕੇ ਹੀ ਅੱਗੇ ਲੜਦੇ ਰਿਹਾ ਤੇ ਮੈਂ ਆ ਵੀ ਕਹਿ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਹੈ ਜਿਹਨੇ ਅੱਜ ਜੋ ਪੰਜਾਬ ਵਿੱਚ ਜੋ ਚੀਜ਼ਾਂ ਬਣੀਆਂ ਜੋ ਸਹੂਲਤਾਂ ਮਿਲੀਆਂ ਉਹ ਦੇਣ ਵਾਲਾ ਇਕੱਲਾ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਕਾਲੀ ਦਲ ਦੀ ਅਗਵਾਈ ਪਿਛਲੇ ਮਨ ਲਾ 40 50 ਸਾਲ ਤੋਂ ਸਾ ਪ੍ਰਕਾਸ਼ ਸਿੰਘ ਜੀ ਬਾਦਲ ਜਿਹੜੇ ਅੱਜ ਆਪਣੇ ਵਿੱਚ ਨਹੀਂ ਉਹਨਾਂ ਨੇ ਅਗਵਾਈ ਕੀਤੀ 70 ਸਾਲ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅਕਾਲੀ ਦਲ ਦੀ ਸੇਵਾ ਚਲਾਈ ਸੋ ਉਹਨਾਂ ਦੀ ਜਿਹੜਾ ਸਫ਼ਰ ਸੀ ਉਹਨ ਸਫ਼ਰ ਵਿੱਚ ਐਜੇ ਸਾਥੀ ਸੀ ਤੀਂਸਾ ਸਾਹਿਬ ਪੁੰਦਰ ਸਾਹਿਬ ਬ੍ਰह्मਪੁਰ ਸਾਹਿਬ ਉਹਨਾਂ ਦੀ ਟੀਮ ਜਿਨ੍ਹਾਂ ਨੇ ਪੂਰੀ ਜ਼ਿੰਦਗੀ ਇਕੱਠੇ ਭਰਾਵਾ ਮੰਗੂ ਉਹਨਾਂ ਨੇ ਇਕੱਠੇ ਹੋ ਕੇ ਐਸ ਪਾਰਟੀ ਨੂੰ ਖੜਾ ਕਰਨ ਵਾਸਤੇ ਤਿੰਨ ਕਾ ਤਿੰਨ ਕਾ ਇਕੱਠਾ ਕਰਕੇ ਆਪਣੀਆਂ ਜਾਨਾਂ ਨੂੰ ਨਾ ਪ੍ਰਵਾਹ ਹੁੰਦੇ ਉਹਨਾਂ ਨੇ ਸੰਘਰਸ਼ ਕੀਤਾ ਤੇ ਉਹ ਪਾਰਟੀ ਅੱਜ ਜੋ ਹੈ ਇਹਨਾਂ ਬਜ਼ੁਰਗਾਂ ਦੀ ਮਿਹਨਤ ਕਰਕੇ ਇਹਨਾਂ ਬਜ਼ੁਰਗਾਂ ਦੀਆਂ ਜਿਹੜੀ ਸਾਥ ਕਰਕੇ ਟੀਮ ਵਰਕ ਕਰਕੇ ਜੋ ਕਾਲੀ ਦਲ ਬਣਿਆ ਸੋ ਸਾਨੂੰ ਬੜਾ ਅਫਸੋਸ ਹੋਇਆ ਜਦੋਂ ਕੁਝ ਕਾਰਨਾ ਕਰਕੇ ਆਪਣੇ ਪਾਰਟੀ ਵਿੱਚ ਥੋੜੀ ਅਲੱਗ ਹੋਏ ਪਰ ਮੈਂ ਇਹਨਾ ਕਹਿਣਾ ਚਾਹਣਾ ਹੈ ਦੇਖੋ ਢੀਂਸਾ ਸਾਹਿਬ ਦਾ ਤੇ ਉਹਨਾਂ ਦੇ ਪਰਿਵਾਰ ਦਾ ਉਹਨਾਂ ਦੀ ਟੀਮ ਦਾ ਦੇਖੋ ਬਹੁਤ ਵੱਡੀ ਕੰਟਰੀਬਿਊਸ਼ਨ ਆਪਣੇ ਪਾਰਟੀ ਨੂੰ ਖੜਾ ਕਰਨ ਵਿੱਚ ਹੈ ਤੇ ਅੱਜ ਜਦੋਂ ਸਾਡੇ ਵਿੱਚ ਆਏ ਹੈ ਐਨ ਲੱਗਦਾ ਹੈ ਕਿ ਤੁਸੀਂ ਦੇਖਿਆ ਹੋਣਾ ਕਿ ਸਾਰਿਆਂ ਦੇ ਚਿਹਰਿਆਂ ਕੱਲੇ ਦੋਨੋਂ ਮੇਰਾ ਮਤਲਬ ਸਾਥੀਆਂ ਦੇ ਐਂ ਲੱਗਦਾ ਜਿਵੇਂ ਦੋ ਪਰਿਵਾਰ ਇਕੱਠੇ ਹੋਏ ਹੋਣ ਬੋਲੇ ਸੋਨਿਹਾਰ ਸਿਆਦਰ ਮੇਰੇ ਤਾਂ ਬਜ਼ੁਰਗਾਂ ਵਾਂਗੂ ਐ ਦੇਖੋ ਅੱਜ ਮੈਂ ਇੰਨਾ ਕਹਿ ਸਕਦਾ ਕਿ ਬਾਦਲ ਸਾਹਿਬ ਦੇ ਬਾਅਦ ਸਭ ਤੋਂ ਸੀਨੀਅਰ ਹੁਣ ਅੱਜ ਦੀ ਤਰੀਕ 'ਚ ਢੀਂਸਾ ਸਾਹਿਬ ਹਨ ਕਿਉਂਕਿ ਉਹਨਾਂ ਨੇ ਸੋ ਅਜੀਤਾ ਉਹਨਾਂ ਨੂੰ ਬੇਨਤੀ ਕਰਦਾ ਪਹਿਲੇ ਬਾਦਲ ਸਾਹਿਬ ਸਰਪ੍ਰਸਤ ਸੀ ਸਾਡੀ ਪਾਰਟੀ ਦੇ ਉਹਨਾਂ ਦੇ ਛਤਰ ਛਾਇਆ ਥੱਲੇ ਆਪਾਂ ਕਰਦੇ ਸੀ ਕਿਉਂਕਿ ਹੁਣ ਉਹ ਨਹੀਂ ਹੈ ਤੁਸੀਂ ਸਰਪ੍ਰਸ ਦੀ ਸੇਵਾ ਸੰਭਾਲ ਕੇ ਸਾਡੀ ਪਾਰਟੀ ਨੂੰ ਗਾਈਡ ਕਰਦਾ ਰਹਿਣਾ ਤੇ ਕਿਉਂਕਿ ਅਸੀਂ ਜੋ ਐਕਸਪੀਰੀਅੰਸ ਸਾਡਾ ਹੈ ਉਹ ਐਕਸਪੀਰੀਅੰਸ ਇੰਨਾ ਨਹੀਂ ਜਿੰਨਾ ਆਪਣੇ ਬਜ਼ੁਰਗਾਂ ਦਾ ਹੈ ਪੁੰਦੜ ਸਾਹਿਬ ਦਾ ਟੀਨਸਾ ਸਾਹਿਬ ਦਾ ਤੇ ਸਾਰੇ ਇਹਨਾਂ ਦੇ ਪੁਰਾਣੇ ਕਿਉਂਕਿ ਇਹਨਾਂ ਨੇ ਸਾਰੀ ਜ਼ਿੰਦਗੀ ਦੇਖੀ ਹੈ ਚੰਗੇ ਸਮੇਂ ਵੀ ਦੇਖਿਆ ਮਾੜੇ ਸਮੇਂ ਵੀ ਦੇਖਿਆ ਹਾਲਾਤ ਇਹ ਜਿਹੀਆਂ ਦੇਖਿਆ ਜਦੋਂ ਕੋਈ ਘਰੋਂ ਨਿਕਲ ਨਹੀਂ ਸਕਦਾ ਸੀ ਸੋ ਅੱਜ ਪ੍ਰਾਣੀ ਟਰੈਡੀਸ਼ਨਸ ਤੇ ਤੇ ਮੈਂ ਜਿਵੇਂ ਢੀਂਡਾ ਸਾਹਿਬ ਨੇ ਅੱਗੇ ਜ਼ਿਕਰ ਕੀਤਾ ਜੇ ਪੰਜਾਬ ਨੂੰ ਬਚਾਉਣਾ ਹੈ ਮੈਂ ਸਮੁੱਚੇ ਪੰਜਾਬੀਆਂ ਨੂੰ ਤੇ ਖਾਲਸਾ ਪੰਥ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਕਰਦਾ ਜੇ ਪੰਜਾਬ ਨੂੰ ਬਚਾਉਣਾ ਹੈ ਅਕਾਲੀ ਦਲ ਨੂੰ ਤਕੜਾ ਕਰ ਲੋ ਅਕਾਲੀ ਦਲ ਤੁਹਾਡੀ ਦਿਲ ਦੀ ਧੜਕਣਾ ਤੁਹਾਡੀ ਜਾਨ ਹੈ ਪੰਜਾਬ ਦੀ ਜਾਨ ਹੈ ਪੰਜਾਬ ਦੀ ਲੋਕਾਂ ਦੀ ਦਿਲਾਂ ਦੀ ਧੜਕਣਾ ਹੈ ਪੰਜਾਬ ਨੂੰ ਬਚਾਉਣ ਵਾਸਤੇ ਇਕੋ ਇੱਕ ਪਾਰਟੀ ਹੈ ਜਿਹੜੀ ਆਪਣੀ ਜਾਨ ਆਪਣੇ ਨਿਸ਼ਾਵਰ ਕਰ ਸਕਦੀ ਹੈ ਉਹ ਅਕਾਲੀ ਦਲ ਹੈ ਮੈਂ ਸਾਰੇ ਜਿਹੜੇ ਲੋਕ ਕੋਈ ਕਿਤੇ ਕਿਸੇ ਕਾਰਨ ਦੂਜੀਆਂ ਪਾਰਟੀਆਂ ਵੀ ਅਕਾਲੀ ਦਲ ਨੂੰ ਛੱਡ ਕੇ ਜਾਂ ਕੋਈ ਨਾਰਾਜ਼ ਜੇ ਮੈਥੋਂ ਕੋਈ ਗਲਤੀ ਹੋਈ ਹੋਏ ਮੈਂ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਵੀ ਮੰਗਦਾ ਹਾਂ ਪਰ ਆਪਾਂ ਸਾਰੇ ਇਕੱਠੇ ਹੋ ਕੇ ਸ਼ਰੋਮਣੀ ਅਕਾਲੀ ਦਲ ਨੂੰ ਤਖੜਾ ਕਰ ਦਈਏ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਅਪੀਲ ਵੀ ਕਰਦਾ ਜਿਹੜੇ ਸਾਥੀ ਪੁਰਾਣੇ ਅਕਾਲੀ ਦਲ ਦੇ ਜੇ ਕਿਸੇ ਵੀ ਕਾਰਨਾਂ ਕਰਕੇ ਲੱਗ ਵੀ ਹੋਇਆ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਜੋ ਆਪਾਂ ਪੰਜਾਬ ਬਚਾਈਏ ਕੌਮ ਬਣਾਈ ਬਚਾਈਏ ਪੰਥ ਨੂੰ ਬਚਾਈਏ ਜੇ ਆਪਾਂ ਇਕੱਠੇ ਹੋਵਾਂਗੇ ਆਪਾਂ ਸਾਰੇ ਜਿੰਨੇ ਹੈਗੇ ਨੈਸ਼ਨਲ ਪਾਰਟੀਆਂ ਸਾਰਿਆਂ ਤੋਂ ਮੁਕਾਬਲਾ ਆਪਾਂ ਕਰ ਸਕਾਂਗੇ ਕਿਉਂਕਿ ਮੈਨੂੰ ਮਾਣ ਹੈ ਆਪਣੀ ਲੀਡਰਸ਼ਿਪ ਤੇ ਮਾਣ ਹੈ ਆਪਣੇ ਵਰਕਰਾਂ ਤੇ ਮਾਣ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਮੁਕਾਬਲਾ ਕੋਈ ਕਿਸੇ ਪਾਰਟੀ ਦੇ ਵਰਕਰ ਨਹੀਂ ਕਰ ਸਕਦੇ ਆ ਸਾਡੀ ਪਾਰਟੀ ਵਿੱਚ ਉਹਦੇ ਯੋਧੇ ਆ ਜਿਹਨੇ 15-15 ਸਾਲਾਂ ਜੇਲਾ ਕਟੀਆਂ ਆ ਅੱਜਕੱਲ ਘੰਟਾ ਧੁੱਪੇ ਨਹੀਂ ਖੜ ਸਕਦੇ ਤੇ ਆ ਉਹ ਪਾਰਟੀ ਹੈ ਜਿਨ੍ਹਾਂ ਦੇ ਬਜ਼ੁਰਗਾਂ ਨੇ ਆਪ ਜਿੱਥੇ ਵੀ ਕੋਈ ਕਾਲ ਆਉਂਦੀ ਹੈ ਪਾਰਟੀ ਦੀ ਅੱਗੇ ਆਏ ਆ ਸੋ ਅੱਜ ਮੈਂ ਵਿਸ਼ਵਾਸ ਹੋਣਾ ਸਾਰੇ ਪਰਿਵਾਰ ਜਿਹੜਾ ਸਾਥੋਂ ਅਲੱਗ ਹੋਇਆ ਸੀ ਆਇਆ ਉਹਨਾਂ ਸਾਰਿਆਂ ਨੂੰ ਵਿਸ਼ਵਾਸ ਹੋਣਾ ਤੁਹਾਨੂੰ ਤੁਸੀਂ ਸਾਡੇ ਪਰਿਵਾਰ ਦਾ ਹਿੱਸਾ ਹੋ ਪਹਿਲੇ ਵੀ ਸੀ ਹੁਣ ਵੀ ਹੋ ਤੇ ਤੁਹਾਨੂੰ ਪੂਰਾ ਮਾਨ ਸਤਕਾਰ ਤੁਹਾਨੂੰ ਦਿੱਤਾ ਜਾਊਗਾ ਇੱਕ ਨਾਲੇ ਇੱਕ ਹੋਰ ਗੱਲ ਹੈ ਅਕਾਲੀ ਦਲ ਨੂੰ ਅਸੀਂ ਇੱਕ ਪਰਿਵਾਰ ਹੀ ਸਮਝਦੇ ਹਾਂ ਕਿਤੇ ਨਹੀਂ ਸੋਚਿਆ ਕਿ ਮੈਂ ਪ੍ਰਧਾਨ ਆ ਜਾਂ ਕੋਈ ਡਿਡਰ ਆ ਆਪਾਂ ਸਾਰੇ ਪਰਿਵਾਰ ਆ ਆ ਪਰਿਵਾਰ ਮੰਗੂ ਹੀ ਆਪਾਂ ਆਪਣੇ ਪਰਿਵਾਰ ਨੂੰ ਤਗੜਾ ਕਰੀਏ ਤੇ ਪੰਜਾਬ ਨੂੰ ਤਖੜਾ ਕਰੀਏ ਤਾਂ ਅੱਜ ਸਾਡੇ ਵਾਸਤੇ ਤੇ ਖਾਸ ਕਰਕੇ ਮੇਰੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਆ ਕਿ ਅੱਜ ਸਾਡੇ ਬਜ਼ੁਰਗ ਜਿਨ੍ਹਾਂ ਦਾ ਸਿਰ ਤੇ ਹੱਥ ਰ ਨਵਾ ਆਊਗਾ ਸਾਡੇ ਤੇ ਰੱਖਣਗੇ ਤੇ ਆ ਸਾਰੀ ਸਮੂਚੀ ਟੀਮ ਨੂੰ ਗਾਈਡ ਕਰਨਗੇ ਤੇ ਮੈਂ ਪਰਮਿੰਦਰ ਜੀ ਦਾ ਵੀ ਧੰਨਵਾਦ ਕਰਦਾ ਹੈ ਉਹਨਾਂ ਦੀ ਬੜੀ ਵੱਡੀ ਯੋਗਦਾਨ ਰਹੀ ਹੈ ਮੇਰੇ ਦਾ ਬਹੁਤ ਭਰਾਵਾ ਮੰਗੂਆਂ ਬੜੇ ਸਤਿਕਾਰ ਹੈ ਇੱਕ ਨੇਕ ਇਨਸਾਨ ਹੈ ਉਹਨਾਂ ਨਾਮੇ ਜੀਹਨ ਕਹਿੰਦਾ ਤੇ ਬਾਕੀ ਸਾਰੀ ਉਹਨਾਂ ਦੀ ਟੀਮ ਜਿੰਨੇ ਐਜੀਪੀਸੀ ਮੈਂਬਰ ਆਏ ਆ ਡਿਸਟ੍ਰਿਕਟ ਪ੍ਰੈਜ਼ੀਡੈਂਟ ਆਏ ਇਹਨਾਂ ਦੇ ਵੱਖ-ਵੱਖ ਅਹੁਦੇਦਾਰ ਆਏ ਹੈ ਵੱਖ-ਵੱਖ ਇਹਨਾਂ ਦੀ ਯੂਨਿਟ ਦੇ ਮੈਂਬਰ ਮੈਂ ਦੇਖਿਆ ਯੂਨੀਨਿਮਸਲੀ ਸਾਰੇ ਇਕੱਠੇ ਆ ਇੱਕ ਆਵਾਜ਼ ਥੱਲੇ ਇੱਕ ਝੰਡੇ ਥੱਲੇ ਸਾਰੇ ਇਕੱਠੇ ਆ ਮੈਂ ਕਹਿੰਦਾ ਹੈ ਅੱਜ ਦੇ ਬਾਅਦ ਅਕਾਲੀ ਦਲ ਇੱਕ ਬਹੁਤ ਵੱਡੀ ਤਾਕਤ ਨਾਲ ਮੈਦਾਨੇ ਚੰਗ ਚਾਹੂਗਾ ਮੈਂ ਇਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਲੀਦਾ ਪਰਿਵਾਰ ਦਾ ਫਟੋਰਾ ਖਤਮ ਹੋ ਗਿਆ ਕੀ ਹੁਣ ਭਾਜਪਾ ਨਾਲ ਲੋਕ ਸਭਾ ਦੇ ਵਿੱਚ ਸਮਝੌਤਾ ਹੋਏਗਾ ਨਾ ਵਾਸ ਦਾ ਰਿਸ਼ਤਾ ਦੁਬਾਰਾ ਕਾਇਮ ਹੋਏਗਾ ਸਾਡਾ ਮੈਂ ਤੈਨੂੰ ਹੀ ਕਹ ਦਸਾਂ ਸਾਡਾ ਤਾਂ ਰਿਸ਼ਤਾ ਚੱਲੀ ਜਾਂਦਾ ਸੀ ਬੀਐਸਪੀ ਨਾਲ ਹਲੇ ਵੀ ਚੱਲੀ ਜਾਂਦਾ ਸੀ ਪਰ ਮੈਨੂੰ ਅਖਬਾਰ ਚ ਪੜਿਆ ਕੁਝ ਹੋਇਆ ਤੇ ਬੰਲਾ ਇਹਦਾ ਤੁਸੀਂ ਜ਼ਿਆਦਾ ਫਿਕਰ ਕਰ ਦਿਓ ਸਾਡਾ ਸਾਡਾ ਫਿਕਰ ਸਾਨੂੰ ਸਾਡੇ ਕੋਲ ਹੀ ਰਹਿਣ ਦਿਓ ਫਿਕਰ ਸਾਨੂੰ ਅਸੀਂ ਕੌਮ ਦਾ ਪੰਜਾਬ ਦਾ ਫਿਕਰ ਸਾਡੇ ਕੋਲੇ ਤੁਹਾਨੂੰ ਟੈਨਸ਼ਨ ਨਹੀਂ ਰੱਖਣੀ ਸਰ ਸਾਹਿਬ ਨੇ ਕਹਿਆ ਸੀ ਕਿ ਜਦ ਤੱਕ ਤੁਸੀਂ ਪ੍ਰਧਾਨ ਹੋ ਮੈਂ ਵਾਪਸੀ ਨਹੀਂ ਕਰਾਂਗਾ ਕੀ ਤੁਸੀਂ ਗਿੱਦੜ ਸਿੰਘ ਦੀ ਸੰਧਾਈ ਇਹਨਾਂ ਨੂੰ ਵਾਪਸ ਕਰ ਰਹੇ ਹੋ ਯਾਰ ਇੱਕ ਕੱਲ ਦੱਸਾਂ ਕੀ ਹੈ ਇੱਕ ਤਾਂ ਨੌਜਵਾਨ ਤੋਂ ਬੇਟਾ ਹੈ ਬਜ਼ੁਰਗਾਂ ਨੂੰ ਐ ਨਹੀਂ ਗੱਲ ਕਰੀਦੀ ਹੁੰਦੀ ਇਹ ਚੰਗਾ ਨਹੀਂ ਹੁੰਦਾ ਕਿਉਂਕਿ ਸੀਨੀਅਰ ਆਪਣੇ ਸਾਰਿਆਂ ਦੇ ਬਜ਼ੁਰਗ ਹੈ ਤੋਂ ਦੇਖੋ ਮੇਰੇ ਤਾਂ ਮੈਂ ਇਹਨਾਂ ਦਾ ਬੇਟਾ ਬੱਚਾ ਹੈ ਮੈਂ ਜਵਾਬ ਦੇ ਦਿੰਦਾ ਜੀ ਕਹਦੇ ਆ ਵੀ ਹੁਣ ਸਿਚੁਏਸ਼ਨ ਹੋਰ ਚੇਂਜ ਹੋ ਗਈ ਅ ਜੋ ਪੁਰਾਣੀ ਗੱਲ ਨਹੀਂ ਰਹੀ ਜੋ ਹalal ਪੰਜਾਬ ਦੇ ਤੇ ਪੰਥ ਦੇ ਅੱਜ ਦੇਖੇ ਆ ਪਰ ਉਹਦੇ ਤੁਨ ਨੂੰ ਤੁਹਾਡੇ ਸਾਹਮਣੇ ਹੀ ਆ ਕਿ ਕੀ ਹਾਲਾਤ ਨਹੀਂ ਕੱਟੇ ਹੁੰਦੇ ਪੰਜਾਬੀ ਦਾ ਗੀਤ ਆ ਦੋ ਦੋ ਸਿਰ ਜੁੜ ਜਾਂਦੇ ਕੋਈ ਚੰਦਰਾ ਮਾਰ ਦਾ ਪਾਣੀ ਦਾ ਦਾ ਜਿਹੜਾ ਹੈਗਾ ਇਸ ਮਹੀਨ ਚ ਤੋਂ ਪਹਿਲਾਂ ਵੀ 2-3 ਵਾਰ ਜਿਹੜੀਆਂ ਬੜੀ ਹਲੀਮੀ ਦੇ ਨਾਲ ਜਿਹੜੇ ਆ ਗੁਰੂਸ ਕੇ ਜਾ ਚੁੱਕੇ ਨੇ ਉਹਨਾਂ ਤੋਂ ਮਾਫੀ ਮੰਗ ਚੁੱਕੇ ਉਹ ਅੱਜ ਵੀ ਬਕਾਇਦਾ ਕਿੰਦਾ ਹੈ ਉਸ ਦੇ ਬਾਵਜੂਦ ਵੀ ਅੱਜ ਵੀ ਬੀਬੀ ਜ਼ਗੀਰ कौर ਇੱਥੇ ਦਿਖਾਈ ਨਹੀਂ ਦੇ ਰਹੇ ਮੈਂ ਤਾਂ ਉਹਨਾਂ ਨੂੰ ਜੇ ਮੇਰੀ ਸੁਣ ਰਹੇ ਆ ਥਰੂ ਦ ਟੀਵੀ ਮੈਂ ਅੱਜ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਜ਼ਰੂਰ ਅਕਾਲੀ ਦਲ ਚੋਣ ਤੇ ਕੱਲੇ ਉਹ ਨਹੀਂ ਦੂਜੇ ਵੀ ਸਾਥੀ ਜਿਹੜੇ ਹੈਗੇ ਉਹਨਾਂ ਨੇ ਬੇਨਤੀ ਕਰਤਾ ਕਿ ਆਹ ਮੈਨੂੰ ਤਾਂ ਕੱਟਿਆ ਸੀ ਉਹਨਾਂ ਨੂੰ ਕੱਟਿਆ ਸੀ ਪਾਰਟੀ ਚੋਂ ਬੀਬੀ ਦੀਰਕੌਰ ਉਹ ਕਹਿੰਦੇ ਕੱਟਿਆ ਸੀ ਦਾ ਦੋਸਤ ਜਿਹੜਾ ਹੈਗਾ ਜੀ ਆਪਰੋ ਪੰਜਾਬ ਦੀ ਵੀ ਗੱਲ ਕਰ ਰਹੇ ਸੀ ਉਹ ਕਹਿੰਦੇ ਕਿ ਮੈਂ ਤਾਂ ਕਿਤੇ ਨਹੀਂ ਗਈ ਮੈਨੂੰ ਤਾਂ ਮਤਾ ਪਾ ਕੇ ਕੱਟਿਆ ਗਿਆ ਸੀ ਕਹਿੰਦੇ ਜੇ ਆਉਣਗੇ ਗੱਲ ਕਰਨਗੇ ਤਾਂ ਫਿਰ ਅੱਗੇ ਗੱਲ ਦੇਖਾਂਗੇ ਤੁਸੀਂ ਜਾਓਗੇ ਉਹਨਾਂ ਨੂੰ ਬੁਲਾਓਗੇ ਸੀ ਮੇਰੇ ਤਰਫੋਂ ਮੈਥ ਨੂੰ ਅੱਜ ਕੇ ਮੈਂ ਤੁਹਾਡੇ ਰਾਹੀਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਸਰ ਤੇ ਇਕੱਲੇ ਉਹਨਾਂ ਨੂੰ ਨਹੀਂ ਸਾਰੇ ਕਈ ਲੋਕ ਕੋਈ ਲਗ-ਲਗ ਪਾਰਟੀਆਂ ગયા ਭਾਵੇਂ ਕੋਈ ਕਾਂਗਰਸ ਚ ਚਲਾ ਗਿਆ ਕੋਈ ਆਪ ਚ ਚਲਾ ਗਿਆ ਸਾਰਿਆਂ ਨੂੰ ਕਹਿੰਦਾ ਪੰਜਾਬ ਵਾਸਤੇ ਕੌਮ ਵਾਸਤੇ ਇਕੱਠੇ ਹੋ ਜੇ ਇੱਕ ਝੰਡੇ ਥੱਲੇ ਅਕਾਲੀ ਦਲ ਥੋੜਾ ਆਪਣਾ ਹੈ ਅੱਜ ਬਜਟ ਪੇਸ਼ ਹੋਇਆ ਵਿਧਾਨ ਸਭਾ ਦੇ ਵਿੱਚ ਅੱਜ ਕੀ ਕਹਿਣਾ ਚਾਹੁੰਦੇ ਤੁਸੀਂ ਕਿਉਂਕਿ ਕਈ ਸਰਕਾਰ ਨੇ ਵਾਅਦੇ ਕੀਤੇ ਐਨਾ ਨਿਕੰਮਾ ਮੁੱਖ ਮੰਤਰੀ ਬਜਟ ਪੇਸ਼ ਕੀਤਾ ਪੰਜਾਬ ਦੇ ਨਹੀਂ ਹਿੰਦੁਸਤਾਨ ਦੇ ਇਤਿਹਾਸ ਚ ਨਹੀਂ ਮੈਂ ਤਾਂ ਐਨਾ ਨਿਕੰਮਾ ਮੁੱਖ ਮੰਤਰੀ ਹੈ ਇਹਨੂੰ ਨਾਂ ਬਜਟ ਪਤਾ ਹੈ ਨਾ ਬੋਲਣ ਦਾ ਤਰੀਕਾ ਪਤਾ ਹੈ ਮੈਨੂੰ ਲੱਗਦਾ ਸ਼ਰਮ ਆਉਂਦੀ ਹੈ ਕਹਿੰਦੇ ਕਿ ਸਾਡਾ ਮੁੱਖ ਮੰਤਰੀ ਹੈ ਤੇ ਮੈਂ ਹੈ ਸਾਡੇ ਲਈ ਨਹੀਂ ਪਤਾ ਨਾ ਅਸੈਂਬਲੀ ਦੀ ਮर्याਦਾ ਦਾ ਪਤਾ ਨਾ ਅਸੈਂਬਲੀ ਵਿੱਚ ਪ੍ਰੋਟੋਕੋਲ ਦਾ ਪਤਾ ਹੈ ਮੈਂ ਕਹਿੰਨਾ ਬੇਨਤੀ ਕਰਨਾ ਚਾਹਣਾ ਹੈ ਜੇ ਥੋੜਾ ਮੋਟਾ ਵੀ ਅਕਲ ਹੋਏ ਜੇ ਉਹਨੂੰ ਨਹੀਂ ਸਿਸਟਮ ਦਾ ਪਤਾ ਸਾਹ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ 25 ਸਾਲ ਰਿਹਾ ਉਹਨਾਂ ਦੀਆਂ ਵੀਡੀਓ ਕਢਾ ਕੇ ਸ਼ਾਮ ਨੂੰ ਦੇਖ ਲੈ ਕਿ ਮੁੱਖ ਮੰਤਰੀ ਦਾ ਮਤਲਬ ਕੀ ਹੁੰਦਾ ਹੈ ਤੇ ਕਿਵੇਂ ਮੁੱਖ ਮੰਤਰੀ ਅਸੈਂਬਲੀ ਚ ਬੇਵ ਕਰਦਾ ਹੈ ਉਹਨਾਂ ਨੂੰ ਜੇ ਸਿੱਖਣਾ ਚਾਹੀਦਾ ਦੂਜੀ ਗੱਲ ਦੂਜੀ ਗੱਲ ਦੂਜੀ ਗੱਲ ਬਜਟ ਐਡੇ ਵੱਡੇ ਝੂਠ ਮਾਰਾ ਹੈ ਠੱਗਾ ਹੈ ਆ ਬਜਟ ਪੇਸ਼ ਕੀਤਾ ਹੈ ਤੁਸੀਂ ਹੈਰਾਨ ਰਹਿ ਜਾਓਗੇ 2 ਲੱਖ ਕਰੋੜ ਦਾ ਇਹਨਾਂ ਨੇ ਬਜਟ ਪੇਸ਼ ਕੀਤਾ ਜੀ ਕਹਿੰਦੇ 2 ਲੱਖ ਕਰੋੜ ਦਾ ਮੈਂ ਮੋਟੀਆਂ-ਮੋਟੀਆਂ ਗੱਲਾਂ ਦਾ ਪੁੱਛਣਾ ਚਾਹਣਾ ਐ ਇਸ ਬਜਟ ਵਿੱਚ ਉਹਨਾਂ ਨੇ ਜਦੋਂ ਕਹਿੰਦੇ ਹੁੰਦੇ ਸੀ ਜਦੋਂ ਵੋਟਾਂ ਮਿਲੀਆਂ ਕਹਿੰਦੇ 1000 ਰੁਪਿਆ ਹਰ ਔਰਤ ਨੂੰ ਦੇਵਾਂਗੇ ਅੱਜ ਮੈਨੂੰ ਲੱਗਦਾ ਦੂਜਾ ਬਜਟ ਹੋ ਗਿਆ ਪੈਨਸ਼ਨ ਹੀ ਹੈ ਨਹੀਂ ਤੀਜਾ ਤੀਜਾ ਪੈਨਸ਼ਨ ਹੀ ਹੈ ਨਹੀਂ ਮੁਲਾਜ਼ਮਾਂ ਨੂੰ ਇਹਨਾਂ ਨੇ ਕਿਹਾ ਸੀ 올ਡ ਪੈਨਸ਼ਨ ਬਹਾਲ ਕਰਾਂਗੇ ਇਹਦਾ ਜ਼ਿਕਰੀ ਹੈ ਨਹੀਂ 2 ਲੱਖ ਕਰੋੜ ਤੋਂ ਰੋਜ਼ ਕਹਿੰਦਾ ਮੈਂ ਨੌਜਵਾਨਾਂ ਦੀ ਅਸੀਂ ਕਰਾਂਗੇ ਨੌਜਵਾਨਾਂ ਵਾਸਤੇ ਤੁਸੀਂ ਦੇਖੋ ਪੂਰੇ ਬਜਟ ਵਿੱਚ 61 ਕਰੋੜ 2 ਲੱਖ ਕਰੋੜ ਵਿੱਚੋਂ 61 ਕਰੋੜ ਹੀ ਫॉर ਯੂਥ ਹੈ 61 ਕਰੋੜ ਦੂਜੀ ਗੱਲ ਕਹਿੰਦਾ ਪੰਜਾਬ ਦੀ ਇੰਡਸਟਰੀ ਲੈ ਕੇ ਆਉਣੀ ਹੈ ਇੰਡਸਟਰੀ ਕਹਿੰਦਾ ਜਦੋਂ ਜਾਂਦੇ ਆ ਬੰਬੇ ਉਦੋਂ ਜਾ ਕੇ ਕਹਿੰਦੇ ਸਾਡੇ ਦੇਖੋ ਸਾਡੇ 4 ਲੇਨ ਸੜਕਾਂ ਦੇਖੋ ਸਾਡੇ 에어ਪੋਰਟ ਦੇਖੋ ਸਾਡੇ ਪਾਵਰ ਸਰਪਲਸ ਐਂ ਤਾਂ ਦੱਸਦਾ ਨਹੀਂ ਕਿ ਬਾਦਲ ਸਾਹਿਬ ਨੇ ਬਣਾਇਆ ਤੇ ਇਨਸੈਂਟਿਵ ਇਨਸੈਂਟਿਵ ਦੇਖੋ ਹੁਣ ਜਿਹਨੂੰ ਲੈ ਕੇ ਆਉਣਾ ਇੱਥੇ ਕਿੰਨਾ ਰੱਖਿਆ ਬਜਟ ਵਿੱਚ ਅਗਲੇ ਸਾਲ ਵਿੱਚ 50 ਕਰੋੜ ਰੱਖਿਆ ਹੈ ਇੰਡਸਟਰੀਅਲ ਇਨਸੈਂਟਿਵ ਤੇ ਇਕੱਲਾ 50 ਕਰੋੜ ਕਿਹੜਾ ਆਊਗਾ ਇੱਥੇ ਤੁਹਾਡੇ ਕੋਲੇ ਇੱਕ ਤਾਂ ਇਹਦੀ ਸ਼ਕਲ ਦੇਖ ਕੇ ਨਹੀਂ ਕਿਸ ਨੇ ਆਉਣਾ ਹੈ ਹੈ ਇੱਕ ਇਹਦੇ ਬਿਹੇਵੀਅਰ ਦੇਖ ਕੇ ਨਹੀਂ ਆਉਣਾ ਇੱਕ ਜੈਜੀ ਹਾਲਾਤ ਲਾਅ ਐਂਡ ਆਰਡਰ ਦੀ ਸਿੱਧੇ ਕੋਈ ਆਉਣਾ ਨਹੀਂ 50 ਕਰੋੜ ਦੂਜੀ ਗੱਲ ਜਿਹੜੀ ਸਭ ਤੋਂ ਮਾੜੀ ਹੈ ਦੇਖੋ ਆਪਣੇ ਹੜ ਆਏ ਕਰੋੜਾਂ ਰੁਪਏ ਦੇ ਨੁਕਸਾਨ ਹੋਇਆ 1 ਰੁਪਿਆ ਮੁਆਵਜ਼ਾ ਨਹੀਂ ਆਪਣਾ ਜਿਹੜੇ ਨਰਮੇ ਦੀ ਸੁੰਡੀ ਪੈ ਕੇ ਤਬਾਹ ਹੋ ਗਿਆ 1 ਰੁਪਿਆ ਮੁਆਵਜ਼ਾ ਨਹੀਂ ਗੜੇ ਪੈ ਗਏ 1 ਰੁਪਿਆ ਨਹੀਂ ਮੈਂ ਹੁਣੀ ਕੱਲ ਹੀ ਪਰਸੋਂ ਕੱਲ ਗਿਆ ਸੀ ਇੱਥੇ ਗੜੇ ਪਏ ਆ ਬਠਿੰਡੇ ਤੋਂ ਲੈ ਕੇ ਮੋਗੇ ਤੱਕ ਮਨ ਲਾਦਾ 15 ਪਿੰਡਾਂ ਤੱਕ ਮੈਂ ਗਿਆ ਸੀ ਘੜ ਤੱਕੜ 100 ਪਿੰਡ ਹੋਣਾ ਜਿੱਥੇ ਫਸਲ ਤਬਾਹ ਹੈ ਇਹਨੇ ਪੂਰੇ ਬਜਟ ਵਿੱਚ ਅਗਲੇ ਸਾਲ ਬਸ ਅਸਿਸਟੈਂਸ ਟੂ ਫਾਰਮਰਸ ਫਾਰ ਨੈਚੁਰਲ ਕਲਾਈਮਟੀ ਕੀ ਜੇ ਕੋਈ ਘੜੇ ਘੜੇ ਪੈਣਗੇ ਪੂਰੇ ਪੰਜਾਬ ਵਿੱਚ ਅਗਲੇ ਸਾਲ 130 ਕਰੋੜ ਰੁਪਇਆ 100 ਕਰੋੜ ਤਾਂ ਬਾਦਲ ਸਾਹਮਣੇ ਚੋਣੀਆਂ ਨੂੰ ਦੇਤਾ ਸੀ ਜਦੋਂ ਨਰਮੇ ਦੀ ਫਸਲ ਨੂੰ ਨੁਕਸਾਨ ਹੋਇਆ ਸੀ 500 ਕਰੋੜ ਰੁਪਇਆ ਇੱਕ ਫਸਲ ਦਿੱਤਾ ਜਿਹੜੇ ਪੂਰੇ ਸਾਲ ਵਸਤੇ 130 ਕਰੋੜ ਰੁਪਇਆ ਆ ਬਜਟ ਪੇਸ਼ ਕਰਨਾ ਹੈ ਤਬਾਹ ਕਰਤਾ ਸੂਬਾ ਇਸ ਕਰਕੇ ਮੈਂ ਹੋਰ ਅੱਛਾ ਇੱਕ ਹੋਰ ਗੱਲ ਹੈ ਤੁਸੀਂ ਮੈਂ ਤੁਸੀਂ ਡਿਵੈਲਪਮੈਂਟ ਦੀ ਗੱਲ ਕਰਦੇ ਹੋ ਪਿਛਲੇ ਬਜਟ ਵਿੱਚ 2 ਲੱਖ ਕਰੋੜ ਵਿੱਚੋਂ ਉਦੋਂ ਪੌਣੇ 2 ਲੱਖ ਸੀ 10000 ਕਰੋੜ ਰੱਖਿਆ ਸੀ ਕੈਪੀਟਲ ਐਕਸਪੈਂਡੀਚਰ ਕੈਪੀਟਲ ਐਕਸਪੈਂਡੀਚਰ ਦਾ ਮਤਲਬ ਹੈ ਡਿਵੈਲਪਮੈਂਟ ਐਗਤੀ ਬਜਟ ਦਾ 25000 ਕਰੋੜ ਵੱਧ ਗਿਆ ਤੇ ਕੈਪੀਟਲ ਐਕਸਪੈਂਡੀਚਰ ਘਟ ਗਿਆ ਹੁਣ 7.5000 ਕਰੋੜ ਕਰਤਾ ਤੁਸੀਂ ਦੇਖੋ ਜਿਸ ਸੂਬੇ ਦਾ ਮੁੱਖ ਮੰਤਰੀ ਕੈਪੀਟਲ ਐਕਸਪੈਂਡੀਚਰ ਹੀ ਘਟਾ ਦੇ ਤੇ ਰੱਖਿਆ ਕਿਹਦੇ ਵਾਸਤੇ ਹੈ ਆਪਣੀ ਸ਼ਕਲ ਦਿਖਾਉਣ ਵਾਸਤੇ ਮਸ਼ਹੂਰੀ ਕਰਨ ਵਾਸਤੇ ਸਾਰਾ ਪੈਸਾ ਮੈਂ ਉਹ ਤਾਈਓ ਮੈਂ ਬੇਨਤੀ ਕਰਨ ਆਇਆ ਸਾਰਿਆਂ ਲੋਕਾਂ ਨੂੰ ਪੰਜਾਬ ਬਚਾ ਲੋ ਆ ਜਿਹੜੇ ਝਾੜੂ ਵਾਲੇ ਐ ਕੱਲੇ ਪੰਜਾਬੀ ਐ ਜਿਹੜੇ ਇਹਨਾਂ ਦੇ ਕਾਬੂ ਆ ਗਏ ਦੇਖੋ ਹਿੰਦੁਸਤਾਨ ਚ ਇਹਨਾਂ ਨੇ ਆਈ ਝੂਠ ਪੂਰੇ ਦੇਸ਼ ਬੋਲਣ ਦੀ ਕੋਸ਼ਿਸ਼ ਕੀਤੀ ਕਿਸੇ ਨੇ ਨਹੀਂ ਵੜਿਆ ਹੁਣ 13 0 ਕਹਿੰਦਾ 13 0 ਉਹ ਸਹੀ ਕਹਿ ਰਿਹਾ ਹੈ ਜ਼ੀਰੋ ਇਹਨੂੰ ਮਿਲਣੀ ਐ ਜਿਹੜੀਆਂ ਜ਼ੀਰੋ ਹੋਣੀਆਂ ਆਮ ਆਦਮੀ ਪਾਰਟੀ ਦੇ ਸੀਟਾਂ ਨੇ 13 ਸੀਟਾਂ ਸਰ ਤੁਸੀਂ ਕੋਈ ਇਨਰ ਖੇਤਰੀ ਪਾਰਟੀ ਨੇ ਆਪਕੋ ਦਿਆ ਹੈ ਆਪਕੋ ਲੱਗਦਾ ਹੈ ਕਿ ਇਹ ਰਾਈਟ ਟਾਈਮ ਹੈ ਕਿ ਬੀਜੇਪੀ ਦੇ ਸਾਥ alliances ਬਣਾਉਣੇ ਚਾਹੀਏ ਯਾਰ ਮੈਂ ਮੈਡਮ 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 ਮੈਂ ਬਜਟ ਦੀ ਗੱਲ ਕਰੀ ਜਾਣਾ ਤੁਹਾਨੂੰ ਮੈਂ ਪੰਜਾਬ ਦੀ ਬਚਾਉਣ ਦੀ ਗੱਲ ਕਰੀ ਜਾਣਾ ਤੁਸੀਂ ਚਲੋ ਥੈਂਕ ਯੂ ਵੈਰੀ ਮੱਚ ਸਾਰੀ ਫੋਟੋ ਕਰਾ ਲਓ ਫੋਟੋ ਕੀ ਹਾਂਜੀ ਫੋਟੋ ਸਹੀ ਪਿੱਛੇ ਟਿੰਸਾ ਬੋਲ ਲੈ ਸਰ

ਆਪ ਪੀੜੀ ਨੂੰ ਕਹਿਣਾ ਚਾਹਣਾ ਕਿ ਤੁਹਾਡੀ ਆਪਣੀ ਪਾਰਟੀ ਨੂੰ ਬਚਾ ਲਓ ਔਰ ਨੌਜਵਾਨ ਨੂੰ ਕਿਸੇ ਕਈ ਵਾਰੀ ਕਿਸੇ ਵਾਸਤੇ ਤੁਰ ਜਾਂਦੇ ਕਈ ਵਾਰੀ ਕਿਸੇ ਵਾਸਤੇ ਉਹਨਾਂ ਨੂੰ ਸਾਡੇ ਨੂੰ ਬੇਦੀ ਹੈ ਕਿ ਉਹ ਨੌਜਵਾਨ ਇਕੱਠੇ ਹੋ ਕੇ ਇਸ ਵਾਰੀ ਕੋਈ ਉਮੀਦਵਾਰ ਨੂੰ ਵਿਚੋੜ ਇਹਹੀ ਹੈ ਵੀ ਕਿ ਅਸੀਂ ਨਵੇਂ ਪੁਰਾਣੇ ਬੰਦੇ ਜਾਲ ਸਕੇ ਰਾਣੇ ਦਾ ਖਿਆਲ ਰੱਖੋਗੇ